ਵਿਆਹ ਦੇ ਚੌਚ ਕਰੀ ਜਾਂਦਾ ਹੁਣ ਤਾਂ ਇਹਦੇ ਹੱਥ ਨੇ ਢੂਹੀ ਫੜ ਕੇ ਪੈ ਜੇ। ਕੀ ਬਾਤ ਹੈ, ਕੀ ਬਾਤ ਹੈ। ਸਰੀਰ 'ਚ ਜਾਨ ਹੈ, ਨਾਲੇ ਕੰਮ ਕਰ ਰਿਹਾ, ਨਾਲੇ ਡੰਡ ਮਾਰਦਾ ਦੇਖ। ਤੇਰੇ ਸਾਥ ਕੇ ਓਏ ਤੇਰੇ। ਲੈ ਵੀ ਮਿੱਤਰੋ, ਅੱਜ ਦੇ ਬਲੌਗ 'ਚ ਤੁਹਾਨੂੰ ਦਿਖਾਉਣੇ ਆ ਵੀ ਜਿਹੜੇ ਆਪਣੇ ਚਾਚੂ ਜੀ ਨੇ ਲਾਡੀ, ਉਹਨਾਂ ਦਾ ਵਿਆਹ ਜਿਹੜਾ ਉਹ 'ਚ ਇੱਕ ਮਹੀਨਾ ਰਹਿ ਗਿਆ ਸਿਰਫ। ਤਾਂ ਕਰਕੇ ਘਰ ਦੀਆਂ ਜਿਹੜੀਆਂ ਤਿਆਰੀਆਂ ਨੇ, ਮਤਲਬ ਮੁਰੰਮਤ ਜਿੱਥੇ ਜਿੱਥੇ ਕਰਾਉਣੀ ਹੈ, ਸਾਰੀ ਚੱਲ ਰਹੀ ਆ। ਤੇ ਅੱਜ ਪੈਣਾ ਲੈਂਟਰ, ਲੈਂਟਰ ਦਾ ਬਲੌਗ ਬਣਾਵਾਂਗੇ ਅੱਜ, ਤੁਹਾਨੂੰ ਦਿਖਾਉਣੇ ਆ। ਉਹ ਬੰਦਾ ਜਮਾ ਕੰਮ ਨਹੀਂ ਕਰੂਗਾ, ਤੁਹਾਡੇ ਸਾਹਮਣੇ ਆ। ਬਣਿਆ ਰਹੋ ਬਲੌਗ ਦੇ ਨਾਲ। ਲੈ ਵੀ ਮਿੱਤਰੋ, ਚਾਚੂ ਦੇ ਵਿਆਹ 'ਚ ਮਹੀਨਾ ਇੱਕ ਰਹਿ ਗਿਆ। ਜਿਹੜੀਆਂ ਜਿਹੜੀਆਂ ਘਰ ਦੀਆਂ ਤਿਆਰੀਆਂ ਕਰਨ ਵਾਲੀਆਂ ਰਹਿੰਦੀਆਂ ਦੀ ਪੂਰੀਆਂ ਜ਼ੋਰ ਤੇ ਚੱਲ ਰਹੀਆਂ ਨੇ ਬਈ। ਪੂਰਾ ਜ਼ੋਰ ਲਾ ਰੱਖਿਆ ਸਾਰਿਆਂ ਨੇ ਵੀ ਵਿਆਹ ਇੱਕ ਨੰਬਰ ਦਿਖਾਉਣਾ ਪੂਰਾ। ਆਹ ਦੇਖ ਲਓ ਕਿਵੇਂ ਕੰਮ ਦਵਾ ਦਵ ਚੱਲ ਰਿਹਾ, ਕੋਈ ਘਾਟ ਨਹੀਂ ਰਹਿਣੀ ਚਾਹੀਦੀ। ਕਹਿੰਦੇ ਕਿਉਂ ਮੁੰਡਿਓ, ਕਿਵੇਂ ਹੋ? ਉਹ ਖੜੇ ਨੇ ਮਿਸਤਰੀ ਸਾਹਿਬ ਆ, ਦਿਖਾ ਕੇ ਆਉਣੇ ਉੱਪਰ ਤੁਹਾਨੂੰ ਜਾ ਕੇ। ਮੈਨ ਵਰਸਸ ਵਾਈਲਡ ਬਣ ਗਿਆ ਜਿਹਦਾ ਮੈਂ। ਕੀ ਬਾਤ ਹੈ, ਕੀ ਬਾਤ ਹੈ।
ਚਾਚੂ ਲੈ ਵੀ ਮਿੱਤਰੋ, ਪੂਰੇ ਜ਼ੋਰਾਂ ਦੇ ਕੰਮ ਚੱਲ ਰਿਹਾ, ਲਾਡੀ ਦਾ ਵਿਆਹ ਹੋਣ ਵਾਲਾ, ਤਾਂ ਕਰਕੇ ਜਿਹੜਾ ਵੀ ਮਾੜਾ ਮੋਟਾ ਕੰਮ ਰਹਿੰਦਾ ਘਰ ਦਾ ਪੂਰਾ ਕਰਵਾ ਰਹੇ ਨੇ। ਆ ਗਿਆ ਮੰਦਰ ਚਾਚੂ ਦਾ। ਬਾਬਾ ਚਾਚਾ ਖੁਸ਼ ਆ ਭਾਈ ਓਏ। ਤੇਰੇ ਸਾਧ ਕੇ ਭੋਲੇ ਵਾਲਾ ਪੁੱਜ ਗਿਆ ਭਾਈ, ਛੇੜਦਾ ਹੀ ਆਉਂਦਾ ਲਾਡੀ ਨੂੰ। ਚੱਲ ਮਾਰ ਡੰਡਾ। ਇਹ ਕਹਿੰਦਾ ਮਸਾਲਾ ਭਰ ਕੇ, ਕਹਿੰਦਾ ਫਿਰ ਡੰਡ ਮਾਰੂ। ਆਹ ਲੈ ਬਣ ਗਿਆ ਸਰੀਰ ਆ, ਲਾਲ ਚਿੱਟੇ ਲੰਘੇ ਹੋਏ ਨੇ ਅੰਦਰ। ਇਹ ਤੇਰੇ ਸਾਧ ਕੇ ਓਏ। ਮਿਹਨਤੀ ਪੂਰੇ ਤਕੜੇ ਐਨ ਸਰੀਰ ਬਣੇ ਹੋਏ ਨੇ ਇਹਨਾਂ ਦੇ ਮੁੰਡਿਆਂ ਦੇ। ਬਿਨਾਂ ਜਾਨ ਤੋਂ ਤਾਂ ਆਹ ਕੰਮ ਵੀ ਨਹੀਂ ਹੁੰਦੇ, ਸਰੀਰ 'ਚ ਚਾਹੀਦਾ ਕੁਛ। ਤੇਰੇ ਸਾਧ ਕੇ ਤੇਰੇ ਆਹ ਦੇਖ ਓਏ, ਆਹ ਹੁੰਦੀ ਆ ਜਵਾਨੀ। ਉਹ ਲਾਡੀ ਹੋਰੀ ਦਾ ਪਾਣੀ ਪਾਉਣ ਵਾਲੀ ਨਿਕਲਦਾ, ਉਹ ਦੇਖ ਲਾ, ਉਹ ਖੜਾ ਪੈਪ ਵਾਲੀ ਪਾਣੀ ਵਾਲਾ। ਸਰੀਰ 'ਚ ਜਾਨ ਐ, ਨਾਲੇ ਕੰਮ ਕਰ ਰਿਹਾ ਨਾਲੇ ਡੰਡ ਮਾਰਦਾ ਦੇਖ। ਤੇਰੇ ਸਾਧ ਕੇ ਓਏ ਤੇਰੇ। ਓਏ ਤੂੰ ਲਾ ਕੇ ਦਿਖਾ ਡੰਡ ਓਏ, ਤੂੰ ਪੰਜ ਡੰਡ ਲਾ ਦੇ ਨਲੀ ਵਾਲਿਆ। ਤੇਰੇ ਸਾਧ ਕੇ ਫੱਟਾ ਓਏ, ਫੱਟਾ ਫੱਟਾ। ਤੇਰੀ ਭਾਈ ਨੂੰ ਦਾ ਸੀਰੀਜ਼ ਲੈ ਗਿਆ। ਅੱਗ ਵਰਗੇ ਚੋਬਰ ਨੇ ਓਏ। ਕੋਈ ਜ਼ੋਰ ਵਾਲਾ ਕੰਮ ਕਰ ਲੈ, ਘਟ ਜਾਏਗਾ ਮਾੜਾ ਮੋਟਾ।
ਇਹਦਾ ਕੋਈ ਕੰਮ ਨਹੀਂ, ਨਾ ਇਹਨੇ ਕਦੇ ਕੰਮ ਕੀਤਾ, ਨਾ ਇਹ ਬੰਦਾ ਕਰੇ। ਆਹ ਦੇਖ ਲਓ, ਕੰਮ ਚੱਲ ਰਿਹਾ, ਲੱਕ ਤੇ ਹੱਥ ਧਰ ਕੇ ਖੜਾ। ਓਏ ਓਏ, ਤੋੜ ਲਾ ਡੱਕਾ। ਉੱਥੇ ਬਈ ਉਹ ਮੋਗਰਾ ਖੁੱਲ ਗਿਆ ਉੱਥੇ ਯਾਰ, ਉਹ ਚੋਂ ਮਸਾਲਾ ਬਾਹਰ ਡਿੱਗ ਜਾਂਦਾ, ਤਾਂ ਕਰਕੇ ਹੁਣ ਮਿਸਤਰੀ ਆਪ ਲੱਗਿਆ ਉੱਥੇ। ਮਾਲ ਬਾਹਰ ਨਹੀਂ ਆਉਣਾ ਚਾਹੀਦਾ ਕਹਿੰਦੇ ਉਰੋਂ। ਹੋਰ ਵੀ ਝੋਟਿਆ। ਐ ਓਏ, ਕਹਿੰਦਾ ਪਹਿਲਾਂ ਪਹਿਲਾਂ ਹੁੰਦਾ ਏ ਪਿਆਰ, ਫਿਰ ਪਿੱਛੋਂ ਦਾ ਪਵਾੜਾ ਹੀ ਹੁੰਦਾ। ਉਹ ਕੰਮ ਹੈ, ਵਿਆਹ ਦੇ ਚੌਚ ਕਰੀ ਜਾਂਦਾ ਹੁਣ ਤਾਂ ਇਹਦੇ ਹੱਥ ਨੇ ਢੂਹੀ ਫੜ ਕੇ ਪੈ ਜੇ। ਇਹ ਆਹ ਦੀ ਉਹ ਕਹਿੰਦੇ ਸਿਗਨੇਚਰ ਵਾਲਾ ਵੀਰ, ਨਾਲੇ ਮਾਰਦਾ ਡੰਡ, ਨਾਲੇ ਕੰਮ ਕਰਦਾ। ਸਰੀਰ 'ਚ ਤਾਂ ਜ਼ੋਰ ਹੈ, ਪਰ ਅਜਮਾਉਂਦਾ ਨਹੀਂ ਜ਼ੋਰ, ਲਾਉਂਦਾ ਨਹੀਂ ਕਿਤੇ। ਬਾਜਰੀ ਘਟ ਗਈ ਦੀ ਬਾਈ, ਪਤਾ ਨਹੀਂ ਲੱਗਿਆ ਵੀ ਕਿੰਨੀ ਕੁ ਕੁਆਂਟੀਟੀ ਚਾਹੀਦੀ ਹੈ। ਅੱਧਾ ਪੈ ਗਿਆ ਲੈਂਟਰ, ਅੱਧਾ ਰਹਿ ਗਿਆ। ਲੈਂਟਰ ਦੇ ਰਿਸ਼ਤੇਦਾਰ ਤਾਂ ਹੈ ਨਹੀਂ, ਮੁੰਡੇ ਬਹੁਤ ਸਾਰੇ ਨੇ, ਪਰ ਨਿਕੰਮੇ ਨੇ ਸਾਰੇ। ਲੈ ਵੀ ਮਿੱਤਰੋ, ਲੈਂਟਰ ਹੋ ਗਿਆ ਡਨ। ਧੋ ਤੇ ਭਾਂਡੇ ਸਾਰੇ ਇਹਨਾਂ ਨੇ ਵੀ, ਨਿਬੜ ਗਿਆ ਭਾਈ ਕੰਮ।
ਜਦੋਂ ਦਾ ਲੈਂਟਰ ਪੈਣ ਲੱਗਿਆ ਉਦੋਂ ਦਾ ਉਹ ਬੰਦੇ ਨੇ ਭੋਰਾ ਕੰਮ ਨਹੀਂ ਕੀਤਾ, ਹੁਣ ਵੀ ਫੋਨ ਤੇ ਆ ਉਹ ਖੜਾ। ਚਲੋ ਜੀ, ਨਿਬੜ ਗਿਆ ਕੰਮ। ਲੈਂਟਰ ਪੈ ਗਿਆ ਭਾਈ, ਮਸ਼ੀਨਾਂ ਕਰਦੀਆਂ ਬੰਦ, ਹੁਣ ਲੱਗੂ ਲਵੇ ਉਹ ਜੇ ਲੱਗਿਆ ਮਾੜਾ ਮੋਟਾ। ਇੱਧਰ ਲੇਬਰ ਵੀ ਮੰਗਾ ਲਈ ਆਪਾਂ। ਆਜੋ ਮੁੰਡੇ, ਰੋਟੀ ਖਵਾਈਏ ਓਏ ਮੁੰਡਿਆਂ ਨੂੰ। ਚਲੋ ਮੁੰਡਿਓ, ਪੀਓ ਚਾਹ।
ਭੋਲੇ ਵਾਲਾ ਲੈ ਕਰਦਾ ਮੂੰਹ ਤੇ ਮਾਰੂ।